ਜੀ ਹਾਂ, THAR ਵਾਲੀ ਅਤੇ ਲਗਜ਼ਰੀ ਲਾਈਫ ਦੀ ਸ਼ੌਕੀਨ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਗ੍ਰਿਫਤਾਰੀ ਤੇ ਜਾਇਦਾਦਾਂ ਫਰੀਜ਼ ਕਰਨ ਤੋਂ ਬਾਅਦ ਨਸ਼ੇ ਦਾ ਕਾਰੋਬਾਰ ਕਰਨ ਵਾਲੀ ਇੱਕ ਹੋਰ ਮਹਿਲਾ ਲਖਵਿੰਦਰ ਕੌਰ ਉਰਫ ਲੱਖੋ ਦੀ ਪ੍ਰਾਪਰਟੀ ਨੂੰ ਅਟੈਚ ਕੀਤਾ ਗਿਆ। ਇਹ ਤਸਵੀਰਾਂ ਜੋ ਤੁਸੀਂ ਸ਼ਾਨਦਾਰ ਕੋਠੀ ਦੀਆਂ ਦੇਖ ਰਹੇ ਹੋ, ਦਰਅਸਲ ਉਸੇ ਮਹਿਲਾ ਲਖਵਿੰਦਰ ਕੌਰ ਉਰਫ ਲੱਖੋ ਦੀ ਹੈ, ਜਿਸ ਦੇ ਵੱਲੋਂ ਇੰਦਰਾ ਬਸਤੀ ਸੁਨਾਮ ਦੇ ਵਿੱਚ ਇਹ ਕੋਠੀ ਬਣਾਈ ਗਈ ਸੀ। ਦਰਅਸਲ ਨਸ਼ੇ ਦੇ ਕਾਰੋਬਾਰ ਦੇ ਸਿਰ ਦੇ ਉੱਪਰ ਲੱਖੋ ਦੇ ਵੱਲੋਂ ਇਹ ਕੋਠੀ ਬਣਾਈ ਗਈ ਸੀ, ਜਿਸ ਨੂੰ ਕਿ ਪੁਲਿਸ ਨੇ ਅਟੈਚ ਕੀਤਾ ਤੇ ਪੁਲਿਸ ਦੇ ਵੱਲੋਂ ਇਸ ਆਲੀਸ਼ਾਨ ਕੋਠੀ ਦੇ ਬਾਹਰ ਪੋਸਟਰ ਚਿਪਕਾਏ ਗਏ ਨੇ। ਨਸ਼ੇ ਦੀ ਕਾਲੀ ਕਮਾਈ ਦੇ ਨਾਲ ਮੀਨਾਕਸ਼ੀ ਕਲੋਨੀ ਦੇ ਵਿੱਚ ਲਖਵਿੰਦਰ ਲੱਖੋ ਦੇ ਵੱਲੋਂ ਇਹ ਕੋਠੀ ਪਾਈ ਗਈ ਸੀ, ਜਿਸ ਨੂੰ ਕਿ ਪੁਲਿਸ ਨੇ ਅਟੈਚ ਕੀਤਾ। ਉੱਥੇ ਹੀ ਨਸ਼ਾ ਤਸਕਰ ਮਹਿਲਾ ਦੀ ਪ੍ਰਾਪਰਟੀ ਅਟੈਚ ਕਰਨ ਪਹੁੰਚੇ DSP ਹਰਵਿੰਦਰ ਸਿੰਘ ਖਹਿਰਾ ਨੇ ਨਸ਼ਾ ਤਸਕਰਾਂ ਨੂੰ ਸਖਤ ਤਾੜਨਾ ਵੀ ਕੀਤੀ ਹੈ।
ਇੱਥੇ ਦੀ ਲਖਵਿੰਦਰ ਕੌਰ ਲੱਖੋ, ਵਾਈਫ ਆਫ ਜੱਗਾ ਸਿੰਘ ਹੈ। ਇਹਦੇ ਇੰਦਰਾ ਬਸਤੀ ਦੀ ਰਹਿਣ ਵਾਲੀ ਹੈ। ਤੇ ਪਿਛਲਾ ਘਰ ਉੱਥੇ ਬਣਾਇਆ ਸੀਗਾ, ਛੋਟਾ ਜਿਹਾ ਘਰ ਇਹਦਾ, ਪਰ ਉਹਨੇ ਮੀਨਾਕਸ਼ੀ ਕਲੋਨੀ ਦੇ ਵਿੱਚ ਹੁਣ ਇੱਕ ਇਹ ਵੇਖੋ।
ਇਹ ਛੋਟਾ ਘਰ ਕਿੱਥੇ ਸੀ ਜੀ? ਪਹਿਲਾਂ ਕਿੱਥੇ ਰਹਿੰਦੀ ਸੀ?
ਇੰਦਰਾ ਬਸਤੀ ਬਾਹਰਲਾ ਵਿਹੜਾ ਜਿਹੜਾ ਸੀ, ਉਹ ਛੋਟਾ ਜਿਹਾ ਘਰ ਸੀ ਇਹਦਾ, ਜਿਹੜੀ ਕਿ ਇੱਕ ਕਬਜ਼ੇ ਵਾਲੀ ਜਗ੍ਹਾ ਸੀ, ਜਿਹਦੇ ਵਿੱਚ ਮੰਡੀਕਰਨ ਬੋਰਡ ਦੀ ਜਗ੍ਹਾ ਸੀ, ਉਹਦੇ ਵਿੱਚ ਘਰ ਸੀਗਾ। ਹੁਣ ਇਸ ਲੇਡੀ ਨੇ ਆਪਣੇ ਮਤਲਬ ਇਸ ਕਾਲੇ ਧੰਦੇ ਤੋਂ ਇਹਦੇ ਕਰੀਬ 10 ਮੁਕੱਦਮੇ ਦੇ ਖਿਲਾਫ ਦਰਜ ਨੇ। ਇਸ ਲੇਡੀ ਨੇ ਆਪਣਾ ਨਸ਼ਾ ਵੇਚ ਵੇਚ ਕੇ ਇਹਨੇ ਜਿਹੜੇ ਪੈਸੇ ਇਕੱਠੇ ਕਰਕੇ ਜਿਹੜੀ ਕੋਠੀ ਤੁਸੀਂ ਦੇਖ ਰਹੇ ਹੋ, ਡਬਲ ਸਟੋਰੀ ਕੋਠੀ ਆ, ਆਮ ਮਾੜੇ ਮੋਟੇ ਬੰਦੇ ਦੀ ਹੋ ਨਹੀਂ ਸਕਦੀ, ਜਿਹਦੇ ਕੋਲ ਕੋਈ ਵੀ ਦੁੱਕੀ ਦੀ ਇਨਕਮ ਨਹੀਂ ਹੈ, ਕੋਈ ਇਹਦੇ ਕੋਲ ਪ੍ਰਾਪਰਟੀ ਨਹੀਂ ਹੈਗੀ, ਸਿਰਫ ਇਹਦੇ ਕੋਲ ਇਕੱਲਾ ਨਸ਼ੇ ਦਾ ਕਾਰੋਬਾਰ ਸੀਗਾ। ਇਹਨੇ ਹੁਣ ਇਹ ਕੋਠੀ ਬਣਾਈ ਸੀਗੀ। ਇਹਦੇ ਖਿਲਾਫ ਅਸੀਂ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀਗਾ ਤੇ ਕੰਪੀਟੈਂਟ ਅਥਾਰਟੀ ਵੱਲੋਂ ਜਿਹੜੀ ਨੋਟਿਸ ਦਿੱਤਾ ਗਿਆ, ਹੈਰਾਨੀ ਵਾਲੀ ਗੱਲ ਇਹ ਸੀ ਵੀ ਇਹਦੇ ਜਿਹੜੇ ਵਕੀਲ ਸਾਹਿਬ ਨੇ ਵੀ ਉਹਦਾ ਜਵਾਬ ਦਿੱਤਾ ਗਿਆ ਅਥਾਰਟੀ ਨੂੰ, ਪਰ ਸਾਡੇ SHO ਪ੍ਰਤੀਕ ਜਿੰਦਲ ਵੱਲੋਂ, ਸਿਟੀ ਸੁਨਾਮ ਵੱਲੋਂ ਪੈਰਵਾਈ ਕਰਦੇ ਹੋਏ ਇਸ ਲੇਡੀ ਦੀ ਦੋ ਵਾਰਾਂ ਵੀਸੀ ਹੋਈ, ਦੋ ਵਾਰਾਂ ਨੂੰ ਹਾਈ ਕੋਰਟ ਉੱਥੇ ਅਥਾਰਟੀ ਜਾਣਾ ਪਿਆ ਔਰ ਜੋ ਸਾਡੇ SSP ਸਾਹਿਬ ਵੱਲੋਂ ਔਰ ਸਾਡੇ DGP ਸਾਹਿਬ ਵੱਲੋਂ, ਜੋ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਕੰਮ ਕੀਤਾ ਜਾ ਰਿਹਾ, ਉਹਨੂੰ ਮੁੱਖ ਰੱਖਦੇ ਹੋਏ ਜਿਹੜੀ ਇਹ ਪ੍ਰੋਸੀਜਰ ਸ਼ੁਰੂ ਕੀਤਾ ਗਿਆ ਸੀਗਾ, ਜਿਹਦੇ ਵਿੱਚ ਸਾਡੇ ਸੁਨਾਮ ਵਿੱਚ ਇਹ ਜਿਹੜੀ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਗਈ ਸੀਗੀ। ਇਹ ਹੁਣ ਉਹਦੇ ਵਿੱਚ ਅਸੀਂ ਇਹਨੂੰ ਅਟੈਚ ਕਰ ਰਹੇ ਹਾਂ। ਦੋ ਇਹਦੇ ਬੈਂਕ ਖਾਤੇ ਸੀਗੇ, ਉਹ ਅਟੈਚ ਕਰ ਰਹੇ ਹਾਂ ਜੋ ਅਥਾਰਟੀ ਵੱਲੋਂ ਆਏ ਨੇ ਹੋ ਕੇ। ਉਸ ਤੋਂ ਇਲਾਵਾ ਇਹਦੇ ਖਿਲਾਫ 10 ਮੁਕੱਦਮੇ ਦਰਜ ਸੀਗੇ, 237/23 ਮੁਕੱਦਮਾ, ਜਿਹਦੇ ਵਿੱਚ 260 ਗ੍ਰਾਮ ਚਿੱਟਾ ਇਹਦੇ ਕੋਲ ਫੜਿਆ ਗਿਆ ਸੀਗਾ। ਉਹ ਹੁਣ ਇਹ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਵਿੱਚ ਇਹਦਾ ਖਿਲਾਫ ਜੋ ਕੇਸ ਚੱਲ ਰਿਹਾ। ਵਿਡੋ ਲੇਡੀ ਹੈ, ਇਹਦੇ ਤਿੰਨ ਬੱਚੇ ਨੇ, ਦੋ ਲੜਕੀਆਂ ਨੇ, ਇੱਕ ਲੜਕੀ ਹੈ। ਉਹ ਆਪਣਾ ਉਧਰ ਮਿਹਨਤ ਕਰਦੇ ਨੇ, ਇਹੀ ਉਹਨਾਂ ਨੂੰ ਪਰਵਰਿਸ਼ ਕਰ ਰਹੀ ਸੀ। ਉਹਨਾਂ ਦੇ ਦੋ ਬੈਂਕ ਅਕਾਊਂਟ ਸੀ ਇਹਦੇ, ਜਿਹਦੇ ਜਦੋਂ ਸ਼ੁਰੂ ਕਰਿਆ ਸੀ ਕੇਸ, 1.5 ਲੱਖ ਰੁਪਈਆ ਦੇ ਅਕਾਊਂਟ ਸੀਗਾ ਉਦੋਂ।
ਉਹ ਅਟੈਚ ਕਰੇ ਹੋਏ ਦੋ ਅਕਾਊਂਟ ਨਾਲ।
ਜੀ ਜੀ, ਤੇ ਹੋਰ ਵੀ ਤਫਤੀਸ਼ ਕੀਤੀ ਜਾ ਰਹੀ ਵੀ ਇਸ ਤਰ੍ਹਾਂ ਕੋਈ ਹੋਰ ਮਾਮਲੇ ਹੋਣਗੇ ਜੀ ਕੋਠੀ ਵਰਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹਦੇ ਤੋਂ ਇਲਾਵਾ ਸਭ ਤੋਂ ਪਹਿਲਾਂ ਇਹਦੇ ਖਿਲਾਫ 2011 ਚ ਮੁਕੱਦਮਾ ਦਰਜ ਹੋਇਆ ਸੀਗਾ।
ਅੱਛਾ ਜੀ।
ਇੱਕ ਮੁਕੱਦਮਾ ਐਕਸਾਈਜ਼ ਦਾ ਦਰਜ ਹੋਇਆ ਸੀਗਾ, ਇੱਕ ਲੜਾਈ ਝਗੜੇ ਦਾ ਔਰ 8 ਮੁਕੱਦਮੇ ਦੇ ਖਿਲਾਫ ਐਨਡੀਪੀਐਸ ਦਰਜ ਹੋਏ ਨੇ।
ਠੀਕ ਹੈ ਜੀ।
ਹੋਰ ਵੀ ਦੌਰਾਨੇ ਪੜਤਾਲ ਜੋ ਚੀਜ਼ ਤੱਥ ਸਾਹਮਣੇ ਆਉਣਗੇ, ਉਹ ਵੱਖਰੀ ਕਾਰਵਾਈ ਕੀਤੀ। ਇਹ ਤਾਂ ਕਲੀਅਰ ਆ, ਪਹਿਲੋਂ ਸੰਦੇਸ਼ ਦੇਣ ਦਾ ਸਮਾਂ ਪਹਿਲੋਂ ਸੀ, ਹੁਣ ਸੰਦੇਸ਼ ਦੇਣ ਦਾ ਸਮਾਂ ਨਹੀਂ ਹੈਗਾ, ਹੁਣ ਤਾਂ ਐਕਸ਼ਨ ਦਾ ਸਮਾਂ ਆ ਗਿਆ। ਜਦੋਂ ਦੀ ਸਾਡੀ ਮੁਹਿੰਮ ਸ਼ੁਰੂ ਕੀਤੀ ਹੈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ, ਉਹਨੂੰ ਲੈ ਕੇ ਅਸੀਂ ਹੁਣ 50 ਦੇ ਕਰੀਬ ਸਾਡੇ ਮੁਕੱਦਮੇ ਦਰਜ ਹੋਏ, 30 ਮੁਕੱਦਮੇ ਦਰਜ ਹੋਏ ਨੇ, 53 ਅਸੀਂ ਦੋਸ਼ੀ ਗ੍ਰਿਫਤਾਰ ਕੀਤੇ ਨੇ ਜੋ ਅਸੀਂ ਫੜ ਫੜ ਕੇ ਜੇਲ੍ਹਾਂ 'ਚ ਭੇਜੇ ਨੇ। ਉਸ ਤੋਂ ਇਲਾਵਾ 27 ਤੇ ਐਨਡੀ ਦੇ ਮੁਤਾਬਕ ਅਸੀਂ 5 ਮੁਕੱਦਮੇ ਦਰਜ ਕੀਤੇ ਨੇ, ਜਿਹੜੇ ਆਮ ਬੰਦੇ ਬਹਿ ਕੇ ਇੱਥੇ ਬਾਹਰੋਂ ਆ ਕੇ ਪੀਂਦੇ ਸੀਗੇ, ਪਿੰਡ ਤੋਂ ਸ਼ਹਿਰ ਦੇ ਸੀਗੇ, ਉਹਨਾਂ ਦੇ ਵਿੱਚੋਂ ਲਾ ਕੇ 16 ਜਿਹੜੇ ਬੰਦੇ ਨੇ ਦੋਸ਼ੀ ਜਿਹੜੇ ਨੇ ਅਸੀਂ ਉਹ ਜੇਲ੍ਹ 'ਚ ਭੇਜੇ ਨੇ। ਉਸ ਤੋਂ ਇਲਾਵਾ 41 ਬੰਦੇ ਜਿਹੜੇ ਨੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਅਸੀਂ ਭੇਜੇ ਨੇ ਦਵਾਈ ਵਾਸਤੇ। ਦੋ ਬੰਦੇ ਜਿਹੜੇ ਸੀ ਅਸੀਂ ਦਾਖਲ ਕਰਾਏ ਨੇ ਜਿਹੜੇ ਜ਼ਿਆਦਾ ਨਸ਼ਾ ਕਰਦੇ ਸੀਗੇ, ਸਾਡੇ ਇੱਥੇ ਕਹਾਵਤਾਂ ਔਰ ਸਿਵਲ ਹਸਪੀਟਲ ਸੰਗਰੂਰ ਦੇ ਵਿੱਚ ਇੱਥੇ ਬਣਿਆ ਹੋਇਆ, ਉੱਥੇ ਅਸੀਂ ਭੇਜੇ ਸੀਗੇ। ਉਸ ਤੋਂ ਇਲਾਵਾ ਨਸ਼ੇ ਦੇ ਕਾਰੋਬਾਰ ਤੋਂ ਜਿਵੇਂ ਕਿ ਇੱਕ ਤਾਂ ਇਹ ਲੇਡੀ ਹੋ ਗਈ, ਇਸ ਤੋਂ ਇਲਾਵਾ ਦੂਸਰੀ ਸ਼ਿੰਦਰ ਕੌਰ ਹੈ, ਉਹਦੀ ਅਸੀਂ ਕਰੀਬ 25 ਕੁ ਲੱਖ ਦੀ ਜਿਹੜੀ ਪ੍ਰਾਪਰਟੀ ਸੀ ਉਹ ਅਟੈਚ ਕਰਾਈ ਸੀਗੀ। ਇਹ ਜਿਹੜੀ ਕੋਠੀ ਹੈ ਲਖਵਿੰਦਰ ਕੌਰ ਲੱਖੋ ਦੀ, ਇਹ 45 ਕੁ ਲੱਖ ਦੇ ਕਰੀਬ ਦੀ ਪ੍ਰਾਪਰਟੀ ਜਿਹੜੀ ਵੈਲਿਊ ਪਈ ਹੋਈ ਹੈ, ਇਹ ਫਰੀਜ਼ ਕਰਾਈ ਹੋਈ ਹੈ। ਔਰ ਇਸ ਤੋਂ ਇਲਾਵਾ ਅੱਗੇ ਵੀ ਹੁਣ ਜਿਹੜਾ ਸਾਡੇ ਸੁਨਾਮ ਸ਼ਹਿਰ ਦੇ ਵਿੱਚ ਅਸੀਂ ਉਹ ਜੋ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਉਹਦੇ ਵੱਲੋਂ ਡੀਜੀਪੀ ਸਾਹਿਬ ਸਾਡੇ ਵੱਲੋਂ ਤੇ ਐਸਐਸਪੀ ਸਾਹਿਬ ਸਾਡੇ ਸਰਦਾਰ ਸਿੰਘ ਚਹਿਲ ਵੱਲੋਂ ਜੋ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਹੋਏ ਨੇ, ਇਸ ਚੀਜ਼ ਦਾ ਟੋਟਲ ਖਾਤਮਾ ਕਰਨਾ, ਉਹ ਖਾਤਮੇ ਨੂੰ ਅਸੀਂ ਵਚਨਬੱਧ ਹਾਂ, ਪੰਜਾਬ ਪੁਲਿਸ ਵਚਨਬੱਧ ਆ ਔਰ ਕਿਸੇ ਵੀ ਕੀਮਤ ਵਿੱਚ ਕਿਸੇ ਸਮਗਲਰ ਨੂੰ, ਕਿਸੇ ਨਸ਼ੇ ਦੇ ਕਾਰੋਬਾਰੀ ਨੂੰ ਬਖਸ਼ਿਆ ਨਹੀਂ ਜਾਵੇਗਾ। ਔਰ ਫਿਰ ਆਪਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਜੇ ਕਿਸੇ ਪਰਿਵਾਰ ਦਾ ਕੋਈ ਬੱਚਾ ਇਸ ਦਲਦਲ ਵਿੱਚ ਗਿਆ ਹੋਇਆ, ਸਾਡੇ ਕੋਲ ਆਵੇ, ਸਾਨੂੰ ਦੱਸੇ, ਅਸੀਂ ਉਹਦਾ ਇਲਾਜ ਕਰਾਵਾਂਗੇ, ਫ੍ਰੀ ਆਫ ਕਾਸਟ ਇਲਾਜ ਹੋਵੇਗਾ, ਟੈਸਟ ਪ੍ਰੋਪਰ ਹੋਣਗੇ ਉਹਦੇ। ਪਰ ਫਿਰ ਵੀ ਜੇ ਉਹ ਨਹੀਂ ਬਾਜ਼ ਆਉਂਦਾ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਕਿਸੇ ਵੀ ਕੀਮਤ ਤੇ ਨਸ਼ੇ ਦੇ ਕਾਰੋਬਾਰੀ ਨੂੰ ਬਖਸ਼ਿਆ ਨਹੀਂ ਜਾਵੇਗਾ।
ਉੱਥੇ ਹੀ ਦੂਜੇ ਪਾਸੇ DSP ਹਰਮਿੰਦਰ ਸਿੰਘ ਖਹਿਰਾ ਦੇ ਨਾਲ ਕਾਰਵਾਈ ਕਰਨ ਪਹੁੰਚੇ ਥਾਣਾ ਮੁਖੀ ਪ੍ਰਤੀਕ ਜਿੰਦਲ ਨੇ ਦੱਸਿਆ ਕਿ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਮਨਜ਼ੂਰੀ ਲੈ ਕੇ ਇਸ ਪ੍ਰਾਪਰਟੀ ਨੂੰ ਅਟੈਚ ਕੀਤਾ ਗਿਆ।
ਇਹ ਤਾਂ ਜੀ ਤਕਰੀਬਨ 2 ਮਹੀਨੇ ਦਾ ਪ੍ਰੋਸੈਸ ਇਹਦਾ ਹੁੰਦਾ। ਬਾਕੀ ਸਾਡੇ ਸਰ ਵੱਲੋਂ, ਐਸਐਸਪੀ ਸਰ ਵੱਲੋਂ ਟਾਈਮ ਟਾਈਮ ਤੇ ਇਹਦੇ ਲਈ ਗਾਈਡੈਂਸ ਸਾਨੂੰ ਦਿੱਤੀ ਗਈ ਸੀ, ਤਾਂ ਉਹਦੇ ਕਰਕੇ DSP ਸਰ ਨੇ ਵੀ ਪ੍ਰੋਪਰ ਇਹਨੂੰ ਦੇਖਿਆ। ਅਸੀਂ ਜਿਵੇਂ ਸਰ ਨੇ ਦੱਸਿਆ ਹੀ ਹੈ, ਇਹ 'ਚ ਰਿਪਲਾਈ ਵੀ ਭੇਜਿਆ ਗਿਆ ਸੀ, ਪਰ ਅਸੀਂ ਕੰਪੀਟੈਂਟ ਅਥਾਰਟੀ ਜੋ ਵੀਸੀਜ਼ ਹੋਈਆਂ, ਮੈਂ ਖੁਦ ਅਟੈਂਡ ਕੀਤੇ, ਉਹ 'ਚ ਅਸੀਂ ਇਹਨੂੰ ਡਿਫੈਂਡ ਕੀਤਾ ਪ੍ਰੋਪਰ ਤਰੀਕੇ ਨਾਲ। ਅਸੀਂ ਉਹ 'ਚ ਦੱਸਿਆ ਕਿ ਕਿਵੇਂ ਨਸ਼ਾ ਦਾ ਜਿਹੜੇ ਨਸ਼ੇ ਤੋਂ ਇਹ ਧੰਦੇ ਤੋਂ ਬਣਾਇਆ ਗਿਆ, ਤਾਂ ਉਹਨਾਂ ਨੇ ਇਸ ਚੀਜ਼ ਨੂੰ ਸਮਝਦੇ ਹੋਏ ਸਾਰੇ ਚੀਜ਼ ਨੂੰ ਸੈਟੀਸਫਾਈ ਹੋ ਕੇ ਕੰਪੀਟੈਂਟ ਅਥਾਰਟੀ ਸਾਨੂੰ ਕੱਲ ਫਰੀਜ਼ਿੰਗ ਆਰਡਰ ਇਹਦੇ ਦੇ ਦਿੱਤੇ ਗਏ।
ਠੀਕ ਹੈ ਜੀ, ਧੰਨਵਾਦ।
Jagbani ਟੀਵੀ ਦੇ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।